ਮਾਪੇ ਸਵੇਰੇ ਉੱਠਦੇ ਨੇ, ਤੁਹਾਨੂੰ ਲੰਚ ਬਣਾ ਕੇ ਦਿੰਦੇ ਆ, ਬ੍ਰੇਕਫਾਸਟ ਬਣਾ ਕੇ ਦਿੰਦੇ ਆ, ਘਰੋਂ ਤੋਰਦੇ ਆ ਆਸ ਨਾਲ। ਉਹ ਆਸ ਨੂੰ ਅੱਜ ਜਿਹੜਾ ਬੂਰ ਪਿਆ, ਭਾਵਨਾਵਾਂ ਕੀ ਨੇ?
ਸਰ, ਮਤਲਬ ਕਿ ਖੁਸ਼ੀ ਤਾਂ ਬਹੁਤ ਹੋ ਰਹੀ ਹੈ, ਹੈ ਨਾ, ਅਤੇ ਮਤਲਬ ਪੇਰੈਂਟਸ ਨੂੰ ਵੀ ਬਹੁਤ ਪ੍ਰਾਊਡ ਫੀਲ ਹੋ ਰਿਹਾ ਅੱਜ ਕਿ ਸਾਡੀ ਕੁੜੀ ਨੂੰ ਇੰਨੇ ਟਾਈਮ ਤੋਂ ਬਾਅਦ ਨੌਕਰੀ ਮਿਲੀ ਹੈ, ਮਤਲਬ ਕਿ ਛੇ ਸਾਲ ਦਾ ਜੋ ਉਹ ਹੈ।
ਕੀ ਕਹੋਗੇ, ਅੱਜ ਨੌਕਰੀ ਮਿਲੀ ਆ, ਮੁੱਖ ਮੰਤਰੀ ਸਾਹਿਬ ਨੇ ਆਪ ਅਪਾਇੰਟਮੈਂਟ ਲੈਟਰ ਦਿੱਤੇ ਆ, ਕੀ ਸੋਚ ਰਹੇ ਹੋ ਅੱਜ ਦੇ ਦਿਨ?
ਬਹੁਤ ਖੁਸ਼ੀ ਹੈਗੀ ਵੀਰ ਜੀ ਸਾਨੂੰ ਵੀ ਬੇਟੀ ਨੂੰ ਨੌਕਰੀ ਮਿਲ ਗਈ।
ਅੱਖਾਂ 'ਚ ਪਾਣੀ ਆ ਗਿਆ, ਆਂਟੀ ਹੋਰਾਂ ਦੇ ਵੀ ਅੱਖਾਂ 'ਚ ਪਾਣੀ ਆ ਗਿਆ। ਇਹ ਇਹ ਖੁਸ਼ੀ ਦੇ ਖੁਸ਼ੀ ਦੇ ਹੰਝੂ।
ਹਾਂਜੀ।
ਸਰਕਾਰ ਬਾਰੇ ਕੀ ਕਹਿਣਾ ਚਾਹੋਗੇ? ਸਿੱਧੀ ਜੀ ਗੱਲ ਹੈ ਕਿ ਇੱਕ ਤਾਂ ਇਹ ਦੱਸ ਦਿਓ ਕਿ ਕੋਈ ਕਿਸੇ ਨੂੰ ਪੈਸਾ ਦਿੱਤਾ ਜਾਂ ਕੋਈ ਸਿਫਾਰਿਸ਼ ਲੱਗੀ ਹੈ ਤੁਹਾਡੀ?
ਨਹੀਂ ਸਰ, ਕੋਈ ਸਿਫਾਰਿਸ਼ ਨਹੀਂ ਲਗਾਈ ਗੀ, ਇੱਕ ਰੁਪਏ ਦੀ ਵੀ ਨਹੀਂ ਸਿਫਾਰਿਸ਼ ਲਗਾਈ ਅਸੀਂ। ਜੋ ਵੀ ਅੱਜ ਮੈਨੂੰ ਨੌਕਰੀ ਮਿਲੀ ਹੈ, ਪੂਰੀ ਮਿਹਨਤ ਨਾਲ ਹੀ ਮਿਲੀ ਹੈ ਮੇਰੀ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਤਾਂ ਬੱਚਿਆਂ ਨੂੰ ਨੌਕਰੀਆਂ ਮਿਲ ਗਈਆਂ, ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਕਿਸੇ ਦੇ ਬੱਚੇ ਨੂੰ ਨੌਕਰੀ ਮਿਲ ਜਾਣੀ ਔਰ ਉਸ ਘਰ ਦੀਆਂ ਆਸਾਂ ਨੂੰ ਬੂਰ ਪੈ ਜਾਂਦਾ ਹੈ ਕਿ ਹੁਣ ਇਸ ਤੋਂ ਅੱਗੇ ਸਾਡੀਆਂ ਪੁਸ਼ਤਾਂ ਸੁਧਰ ਜਾਣਗੀਆਂ। ਮੇਰੇ ਨਾਲ ਇੱਕ ਭੈਣ ਹੈ, ਉਹਨਾਂ ਦੇ ਮਾਤਾ ਜੀ ਹੈ, ਇਹਨਾਂ ਨੂੰ ਅੱਜੇ ਨੌਕਰੀ ਮਿਲੀ ਹੈ, ਹੱਥ ਦੇ ਵਿੱਚ ਅਪਾਇੰਟਮੈਂਟ ਲੈਟਰ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਆਪ ਆਪਣੇ ਹੱਥਾਂ ਨਾਲ ਇਹਨਾਂ ਨੂੰ ਅਪਾਇੰਟਮੈਂਟ ਜਿਹੜੇ ਅਪਾਇੰਟਮੈਂਟ ਲੈਟਰ ਦਿੱਤੇ ਹੋਏ ਨੇ। ਗੱਲਬਾਤ ਕਰਦੇ ਆ ਭੈਣੇ, ਕੀ ਕੀ ਨਾਮ ਹੈ ਤੁਹਾਡਾ, ਕਿੱਥੋਂ?
ਮੇਰਾ ਨਾਮ ਬਲਜੀਤ ਕੌਰ ਹੈ ਅਤੇ ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਈ ਹਾਂ। ਮੇਰਾ ਪਿੰਡ ਦਾ ਨਾਮ ਹਰੀਕੇ ਕਲਾਂ ਹੈਗਾ। ਹਾਂਜੀ।
ਕਿਹੜੇ ਡਿਪਾਰਟਮੈਂਟ 'ਚ ਦੇ ਨਿਯੁਕਤੀ ਪੱਤਰ ਮਿਲਿਆ ਤੁਹਾਨੂੰ?
Water supply sir, as a ਸਟਨ। ਹਾਂਜੀ।
ਕੀ ਸੋਚਿਆ ਜੌਬ ਵਾਸਤੇ, ਕੀ ਸੋਚਿਆ ਅੱਗੇ?
ਜੌਬ ਸਰ ਅੱਜ ਮੈਂ ਅੱਗੇ ਪੂਰੀ ਮਿਹਨਤ ਨਾਲ ਕਰਨਾ, ਵਫਾਦਾਰੀ ਨਾਲ ਕਰਨੀ ਹੈ। ਕੋਈ ਕਰਪਟਡ ਮਤਲਬ ਕਿ ਮੈਂ ਕੁਛ ਵੀ ਨਹੀਂ ਆਪਦੇ ਨਾਮ 'ਤੇ ਲਗਾਉਣਾ।
ਜਿਵੇਂ ਮੇਰੇ ਫਾਦਰ ਨੇ ਨੌਕਰੀ ਕੀਤੀ ਹੈ, ਐਜ਼ ਅ ਮੈਂ ਵੀ ਉੱਦਾਂ ਹੀ ਕਰਨੀ।
ਉਹਨਾਂ ਨੇ ਕਿਹੜੇ ਡਿਪਾਰਟਮੈਂਟ 'ਚ ਕੀਤੀ?
ਆਰਮੀ ਸੀਗੇ ਉਹ।
ਅੱਛਾ, ਉਹ ਆਰਮੀ ਸੀਗੇ।
ਹਾਂਜੀ।
ਓਕੇ, ਕੀ ਭਾਵ ਕੀ ਹੈ, ਭਾਵਨਾਵਾਂ ਕੀ ਹੈ? ਦੇਖੋ, ਨੌਕਰੀ ਮਿਲਣੀ ਸਭ ਤੋਂ ਵੱਡੀ ਗੱਲ ਹੁੰਦੀ ਹੈ। ਤਿਆਰੀ ਤਾਂ ਅਸੀਂ ਸਾਲਾਂ ਦਰ ਸਾਲਾਂ ਕਰਦੇ ਹਾਂ। ਮਾਪੇ ਸਵੇਰੇ ਉੱਠਦੇ ਨੇ, ਤੁਹਾਨੂੰ ਜਾਂ ਲੰਚ ਬਣਾ ਕੇ ਦਿੰਦੇ ਆ, ਬ੍ਰੇਕਫਾਸਟ ਬਣਾ ਕੇ ਦਿੰਦੇ ਆ, ਘਰੋਂ ਤੋਰਦੇ ਆ ਆਸ ਨਾਲ। ਉਹ ਆਸ ਨੂੰ ਅੱਜ ਜਿਹੜਾ ਬੂਰ ਪਿਆ, ਭਾਵਨਾਵਾਂ ਕੀ ਨੇ?
ਸਰ, ਮਤਲਬ ਕਿ ਖੁਸ਼ੀ ਤਾਂ ਬਹੁਤ ਹੋ ਰਹੀ ਹੈ, ਹੈ ਨਾ, ਅਤੇ ਮਤਲਬ ਪੇਰੈਂਟਸ ਨੂੰ ਵੀ ਬਹੁਤ ਪ੍ਰਾਊਡ ਫੀਲ ਹੋ ਰਿਹਾ ਅੱਜ ਕਿ ਸਾਡੀ ਕੁੜੀ ਨੂੰ ਇੰਨੇ ਟਾਈਮ ਤੋਂ ਬਾਅਦ ਨੌਕਰੀ ਮਿਲੀ ਹੈ। ਮਤਲਬ ਕਿ ਛੇ ਸਾਲ ਦਾ ਜੋ ਉਹ ਹੈ।
ਭਾਵਨਾਵਾਂ ਨੇ, ਕੁੜੀ ਤੋਂ ਬੋਲਿਆ ਵੀ ਨਹੀਂ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ। ਕੀ ਕਹੋਗੇ, ਅੱਜ ਨੌਕਰੀ ਮਿਲੀ ਆ, ਮੁੱਖ ਮੰਤਰੀ ਸਾਹਿਬ ਨੇ ਆਪ ਅਪਾਇੰਟਮੈਂਟ ਲੈਟਰ ਦਿੱਤੇ ਆ, ਕੀ ਸੋਚ ਰਹੇ ਹੋ ਅੱਜ ਦੇ ਦਿਨ ਵਾਸਤੇ?
ਬਹੁਤ ਖੁਸ਼ੀ ਹੈਗੀ ਵੀਰ ਜੀ ਸਾਨੂੰ ਵੀ ਬੇਟੀ ਨੂੰ ਨੌਕਰੀ ਮਿਲ ਗਈ।
ਹੂੰ ਅੱਛਾ, ਅੱਖਾਂ 'ਚ ਪਾਣੀ ਆ ਗਿਆ, ਆਂਟੀ ਹੋਰਾਂ ਦੇ ਵੀ ਅੱਖਾਂ 'ਚ ਪਾਣੀ ਆ ਗਿਆ।
ਹਾਂ।
ਇਹ ਇਹ ਖੁਸ਼ੀ ਦੇ ਖੁਸ਼ੀ ਦੇ ਹੰਝੂ ਹੈ।
ਹਾਂਜੀ।
ਸੋਚਦੇ ਸੀ ਕੁੜੀ ਪੜ੍ਹ ਲਿਖ ਜਾਊਗੀ, ਜਿਵੇਂ ਜੀ
ਮਿਹਨਤ ਕੀਤੀ ਹੈ। ਹਾਂਜੀ, ਇਹ ਬਹੁਤ ਮਿਹਨਤ।
ਜਿਵੇਂ ਜਿਵੇਂ ਆਮ ਹੀ ਘਰਾਂ ਦੇ ਵਿੱਚ ਸੋਚਦੇ ਹੁੰਦੇ ਨੇ ਕਿ ਭਾਈ ਕੁੜੀ ਨੂੰ ਨੌਕਰੀ ਮਿਲ ਜੂ ਤੇ ਇੱਕ ਘਰ ਚੰਗਾ ਮਿਲ ਜੂਗਾ, ਮਤਲਬ ਇਹ ਚੀਜ਼ਾਂ ਲੱਗਦਾ ਕਿ ਹੁਣ ਉਹ ਜ਼ਿੰਮੇਵਾਰੀ ਲੱਗਦਾ ਕਿ ਹੁਣ ਖਤਮ ਹੋ ਗਈ।
ਹਾਂਜੀ, ਹੁਣ ਪੂਰੀ ਹੋ ਗਈ ਜ਼ਿੰਮੇਵਾਰੀ ਵੀ ਚਲੋ ਨੌਕਰੀ ਸਾਨੂੰ ਬੇਟੀ ਨੂੰ ਮਿਲ ਗਈ।
ਸੀਐਮ ਸਾਹਿਬ ਬਾਰੇ ਕੀ ਕਹੋਗੇ, ਮੁੱਖ ਮੰਤਰੀ ਸਾਹਿਬ ਬਾਰੇ, ਸਰਕਾਰ ਬਾਰੇ?
ਹਾਂਜੀ। ਬਹੁਤ ਵਧੀਆ ਕੀਤਾ ਵੀ ਮੁੱਖ ਮੰਤਰੀ ਸਾਹਿਬ ਨੇ, ਜਿਹੜੀ ਬੇਟੀ ਨੂੰ ਵੀ ਵਧੀਆ ਨੌਕਰੀ ਮਿਲ ਗਈ। ਹਾਂਜੀ, ਬਹੁਤ ਧੰਨਵਾਦ ਹੈ।
ਹੂੰ
ਹਾਂਜੀ, ਇਹ ਬਹੁਤ ਧੰਨਵਾਦ।
ਅੱਛਾ, ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਮੇਰੇ ਫਾਦਰ, ਮਦਰ ਐਂਡ ਬ੍ਰਦਰ ਹੈਗੇ ਆ, ਸਿਸਟਰ ਹੈਗੇ, ਉਹ ਮੈਰਿਡ ਹੈਗੇ ਆ।
ਅੱਛਾ, ਠੀਕ ਹੈ,
ਹਾਂਜੀ। ਇੱਕ ਵੱਡੇ ਬ੍ਰਦਰ ਦੀ ਡੈਥ ਹੋਈ ਸੀ।
ਓਕੇ। ਅੱਛਾ, ਸਰਕਾਰ ਬਾਰੇ ਕੀ ਕਹਿਣਾ ਚਾਹੋਗੇ? ਸਿੱਧੀ ਜੀ ਗੱਲ ਹੈ ਕਿ ਇੱਕ ਤਾਂ ਇਹ ਦੱਸ ਦਿਓ ਕਿ ਕੋਈ ਕਿਸੇ ਨੂੰ ਪੈਸਾ ਦਿੱਤਾ ਜਾਂ ਕੋਈ ਸਿਫਾਰਿਸ਼ ਲੱਗੀ ਹੈ ਤੁਹਾਡੀ?
ਨਹੀਂ ਸਰ, ਕੋਈ ਸਿਫਾਰਿਸ਼ ਨਹੀਂ ਲਗਾਈ ਗੀ, ਇੱਕ ਰੁਪਏ ਦੀ ਵੀ ਨਹੀਂ ਸਿਫਾਰਿਸ਼ ਲਗਾਈ ਅਸੀਂ।
ਹੂੰ
ਜੋ ਵੀ ਅੱਜ ਮੈਨੂੰ ਨੌਕਰੀ ਮਿਲੀ ਹੈ, ਪੂਰੀ ਮਿਹਨਤ ਨਾਲ ਹੀ ਮਿਲੀ ਹੈ ਮੇਰੀ।
ਹੂੰ ਸੀਐਮ ਸਾਹਿਬ ਬਾਰੇ, ਮੁੱਖ ਮੰਤਰੀ ਸਾਹਿਬ, ਅੱਜ ਭਾਸ਼ਣ ਸੁਣਿਆ ਤੁਸੀਂ, ਕੀ ਸਿੱਖਿਆ ਉਹਦੇ ਤੋਂ?
ਹਾਂਜੀ। ਸਰ, ਮਤਲਬ ਅੰਦਰ ਨਹੀਂ ਗਏ ਸੀ, ਅੰਦਰ ਨਹੀਂ ਗਏ ਸੀਗੇ ਅਸੀਂ, ਬਾਹਰ ਹੀ ਸੀਗੇ।
ਹਾਂਜੀ, ਅੱਛਾ, ਅੰਦਰ ਨਹੀਂ ਗਏ।
ਹਾਂਜੀ।
ਅੱਛਾ ਅੱਛਾ, ਠੀਕ ਹੈ। ਚਲੋ, ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਬੜੀ ਇਮਾਨਦਾਰੀ ਨਾਲ ਨੌਕਰੀ ਕਰਿਓ। ਤਾਂ ਇਹਨਾਂ ਦੇ ਅੱਖਾਂ ਦੇ ਵਿੱਚ, ਦੋਵਾਂ ਦੇ ਮਾਂ ਧੀ ਦੇ ਅੱਖਾਂ ਦੇ ਵਿੱਚ ਹੰਝੂ ਸੀ, ਇਹ ਖੁਸ਼ੀ ਦੇ ਹੰਝੂ ਆ ਔਰ ਅਸੀਂ ਕਹਿੰਦੇ ਕਿ ਪੰਜਾਬ ਦੇ ਹਰ ਨੌਜਵਾਨ ਦੇ ਔਰ ਉਹਨਾਂ ਦੇ ਮਾਪਿਆਂ ਦੇ ਅੱਖਾਂ ਦੇ ਵਿੱਚ ਇਸੇ ਤਰ੍ਹਾਂ ਨਾਲ ਖੁਸ਼ੀ ਦੇ ਹੰਝੂ ਲਗਾਤਾਰ ਆਉਂਦੇ ਰਹਿਣ।